ਚੱਲ ਜ਼ੋਰ ਲਾ, ਚੱਲ ਚੱਲ, ਏ ਬਸ। ਨਾਲ ਨਾਲ ਤੁਰੀ ਚੱਲ ਮੇਰੇ।
ਠੀਕ ਆ।
ਐਂ ਪਾਉਂਦੇ ਹੁੰਦੇ ਨੇ ਵੱਟਾਂ। ਇੱਕ ਲੱਤ ਅੱਗੇ ਕਰ ਲਾ। ਚੱਲ, ਹਾਂ, ਚੱਲ ਅੱਗੇ ਨੂੰ। ਚੱਲ ਚੱਲ, ਜ਼ੋਰ ਲਾ ਕੇ, ਜ਼ੋਰ ਲਾ, ਚੱਲ ਜ਼ੋਰ ਲਾ, ਜ਼ੋਰ ਲਾ। ਇਹ ਚੱਲ ਬਾਈ। ਓਹੋ, ਚੱਲ। ਉਹ ਉੱਥੇ ਲੈ ਕੇ ਜਾਣੀ ਆ ਆਪਾਂ।
ਠੀਕ ਆ।
ਹੈਂ?
ਠੀਕ ਆ।
ਠੀਕ ਆ, ਚਲੋ।
ਉੱਤੇ ਵੀ ਪਾਉਣੀ ਵੱਟਾਂ।
ਹਾਂ, ਸਾਰੀ ਪਾਉਣੀਆਂ ਨੇ। ਹਾਂ, ਚੱਲ ਚੱਲ, ਥੋੜਾ ਜਿਹਾ ਰਹਿ ਗਿਆ ਕੰਮ। ਚੱਲ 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 ਚੱਲ। ਮੂਹਰ ਨੂੰ ਦੇਖ ਕੇ, ਇੱਧਰ ਨੂੰ।
ਮੈਂ ਨਹੀਂ ਪਾਉਂਦਾ ਵੱਟਾਂ।
ਆ ਜਾ, ਤੂੰ ਦੱਬ ਲੈ ਇੱਧਰ ਆ, ਤੂੰ ਦੱਬ ਲੈ।
ਠੀਕ ਆ।
ਚੱਲ। ਚੱਲਾਂ।
ਹਾਂ।
ਚੱਲ। ਸਿੱਧਾ ਰੱਖ, ਚੱਲ। ਤਾਹਾਂ ਨੂੰ ਚੱਕ ਕੇ ਰੱਖ, ਤਾਹਾਂ ਨੂੰ, ਤਾਹਾਂ ਨੂੰ ਜਿੰਦਾ। ਹਾਂ, ਐ ਚੱਲ ਚੱਲ। ਓਏ ਤੂੰ ਐਂ ਰੱਖ ਪੁੱਤ, ਐਂ ਬਸ।
ਠੀਕ ਆ।
ਐਂ ਦੱਬ ਬਸ, ਐਂ ਮੈਂ ਖਿੱਚੂ ਆਪੇ।
ਠੀਕ ਆ।
ਚੱਲ ਚੱਲ, ਕਰ ਅੱਗੇ ਨੂੰ। ਚੱਲ ਚੱਲ, ਅੱਗੇ ਕਰ, ਚੱਕ, ਦੱਬ ਦੇ। ਹਾਂ, ਐਂ ਚੱਲ, ਕਰ ਅੱਗੇ ਨੂੰ। ਚੱਲ ਚੱਲ, ਦੱਬ ਦੇ। ਚਲੋ ਚਲੋ।